ਡਰ ਸਮਝਦੇ ਹੋ? ਇਕੱਠੇ ਹੋ ਕੇ ਆਉਂਦੇ ਆ ਸਾਰੇ, ਐਦਾਂ ਐਨ ਬੜੀ ਮਰਿਆਦਾ ਚ ਆਉਂਦੇ ਆ ਸਾਰੇ।
ਸਾਹਮਣੇ ਦੇਖਦੇ ਹਾਂ।
ਭਗਤ ਜੀ, ਅੱਜ ਜਿਹੜਾ ਸਮਾਗਮ ਤੇ ਪਹੁੰਚੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਬਹੁਤ ਹੀ ਮਨ ਪ੍ਰਸੰਨ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਗੁਰੂ ਘਰ ਦਾ ਜੋ ਪਿਸ਼ੋਰੀ ਮਹੱਲੇ ਦੇ ਵਿੱਚ ਇੱਕ ਬਹੁਤ ਹੀ ਵੱਡਾ ਸੰਮੇਲਨ ਕਰਾ ਕੇ ਅੱਜ ਇਸ ਨਵੇਂ ਗੁਰੂ ਘਰ ਦਾ ਉਦਘਾਟਨ ਕੀਤਾ ਗਿਆ ਹੈ। ਸੋ ਇਸ ਗੁਰੂ ਘਰ ਦੇ ਪ੍ਰਧਾਨ ਸਾਡੇ ਇਸ ਇਲਾਕੇ ਤੋਂ ਕੌਂਸਲਰ ਰੋਮੀ ਵਧਵਾ ਜੀ, ਇਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ ਔਰ ਖਾਸ ਤੌਰ ਤੇ ਮੇਰੇ ਨਾਲ ਆਏ ਹੋਏ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸ੍ਰੀ ਅੰਮ੍ਰਿਤਪਾਲ ਸਿੰਘ ਜੀ ਔਰ ਸਾਡੇ ਬਲਾਕ ਪ੍ਰਧਾਨ ਅਮਿਤ ਜੀ ਔਰ ਸਾਡੇ IT cell ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਜੀ ਔਰ ਸਾਰੇ ਜਿੰਨੇ ਵੀ ਪ੍ਰਧਾਨ ਸਾਡੇ ਗੁਰੂ ਘਰ ਦੇ, ਚੀਮਾ ਸਾਹਿਬ, ਧੰਨ ਧੰਨ ਗੁਰੂ।
ਬਸਤੀ ਸ਼ਰੀਫ ਦੇ ਪ੍ਰਧਾਨ ਔਰ ਸਾਡੇ ਧਾਮੀ ਸਾਹਿਬ, ਔਰ ਇੱਥੇ ਆ ਕੇ ਅੱਜ ਮਨ ਨੂੰ ਬਹੁਤ ਸ਼ਾਂਤੀ ਮਿਲੀ ਹੈ, ਬਹੁਤ ਖੁਸ਼ੀ ਹੋਈ ਹੈ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਨਾ, ਵਾਹਿਗੁਰੂ ਪਰਮਪਿਤਾ ਪਰਮਾਤਮਾ, ਇਹ ਜਿਹੜੀ ਕਮੇਟੀ ਨੇ ਇਤਨਾ ਅੱਛਾ, ਇਤਨਾ ਖੂਬਸੂਰਤ ਗੁਰੂ ਘਰ ਬਣਾਇਆ ਹੈ, ਪਰਮਾਤਮਾ ਇਹਨਾਂ ਨੂੰ ਅੱਛੀ ਸਿਹਤ ਦੇਣਾ, ਲੰਬੀ ਉਮਰ ਦੇਣਾ, ਤਾਂ ਕਿ ਇਦਾਂ ਹੀ ਇਹ ਧਰਮ ਦੇ ਨਾਲ ਜੁੜੇ ਰਹਿਣ ਔਰ ਗੁਰੂ ਘਰ ਦੀ ਲਗਾਤਾਰ ਸੇਵਾ ਕਰਦੇ ਰਹਿਣ। ਇੱਕ ਵਾਰ ਫਿਰ ਸਾਰੀਆਂ ਸੰਗਤਾਂ ਨੂੰ, ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਨੇ ਉਹਨਾਂ ਨੂੰ, ਔਰ ਸਾਰੀ ਪ੍ਰਬੰਧਕ ਕਮੇਟੀ ਨੂੰ ਔਰ ਖਾਸ ਕਰਕੇ ਰੋਮੀ ਵਧਵਾ ਜੀ ਨੂੰ, ਜਿਹੜੇ ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ, ਉਹਨਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਸਮਾਗਮ ਹੋ ਰਿਹਾ ਹੈ?
ਅੱਜ ਬੜੇ ਹੀ ਸਾਲਾਂ ਤੋਂ ਸਾਡੇ ਜਿਹੜੇ ਬਜ਼ੁਰਗਾਂ ਨੇ ਇਸ ਜਿਹੜੇ ਗੁਰੂ ਘਰ ਦੇ ਵਿੱਚ ਜਿਹੜੀ ਨੀਂਹ ਰੱਖੀ ਸੀ, ਅੱਜ ਉਹ ਜਿਹੜਾ ਸੁਪਨਾ ਹੈ, ਬੜੇ ਲੰਮੇ ਅਰਸੇ ਤੋਂ ਬਾਅਦ ਜਿਹੜਾ ਸਾਕਾਰ ਹੋਇਆ ਹੈ। ਮੈਂ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਮੰਤਰੀ ਸਾਹਿਬ ਦਾ, ਸਾਡੇ ਜ਼ਿਲ੍ਹਾ ਦੇ ਪ੍ਰਧਾਨ ਜੀ ਦਾ, ਅੰਮ੍ਰਿਤਪਾਲ ਜੀ ਦਾ, ਸਾਡੇ ਮੰਤਰੀ ਮਹਿੰਦਰ ਭਗਤ ਜੀ ਦਾ, ਸਾਡੇ ਮਾਡਲ ਹਾਊਸ ਤੋਂ ਸਟੇਟ ਸਕੱਤਰ ਧਾਮੀ ਜੀ ਦਾ, ਸਾਡੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਟ ਮਹੱਲੇ ਤੋਂ ਚੀਮਾ ਸਾਹਿਬ ਜੀ ਦਾ, ਸਾਡੇ ਅਮਿਤ ਸੁਮਨ ਜੀ ਦਾ, ਹੋਰ ਵੀ ਸਾਡੇ ਸੰਦੀਪ ਮਹਿਤਾ ਸੰਗਤ ਜੀ ਦਾ, ਸਾਰਿਆਂ ਦਾ ਇੱਥੇ ਆਇਆ ਤੇ ਜੀ ਆਇਆਂ ਨੂੰ ਕਹਿਣਾ ਔਰ ਧੰਨਵਾਦ ਕਰਦਾ ਕਿ ਉਹਨਾਂ ਨੇ ਆ ਕੇ ਜਿਹੜੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਠੀਕ।